ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਚਾਰ ਵੱਜ ਗਏ ਆ ਤੇ ਮੈਂ ਇੱਧਰ ਚਾਹ ਧਰ ਦਿੱਤੀ ਸੀਗੀ। ਤੇ ਹਾਂ, ਚਾਚੀ ਹੁਣੀ ਇੱਧਰ ਸਾਡੇ ਉਹਨਾਂ ਦੇ ਗੋਭੀ ਲੱਗੀ ਹੋਈ ਆ, ਦੇਖੋ ਕਿੰਨੀ ਸੋਹਣੀ ਆ, ਪੱਤੇ ਦੇਖੋ ਇਹਦੇ। ਤੇ ਇਹ ਆਪਾਂ ਹੁਣ ਕੱਲ੍ਹ ਨੂੰ ਬਣਾਵਾਂਗੇ, ਪਰਸੋਂ ਬਣਾਈ ਸੀ ਗੋਭੀ। ਤੇ ਮੰਮੀ ਦਾਲ ਲਿਆਈ ਆ, ਮੰਮੀ ਕਹਿੰਦੀ ਚੌਲ ਬਣਾਉਣੇ, ਦਾਲ ਚੌਲ, ਫਿਰ ਆਪਾਂ ਉਹ ਬਣਾ ਲਾਂਗੇ ਅੱਜ। ਤੇ ਚਾਹ ਪੀ ਕੇ ਫਿਰ ਭਾਂਡੇ ਧੋਣੇ ਆ। ਤੇ ਮੰਮੀ ਲੈ ਕੇ ਆਈ ਆ ਪਕੌੜੇ, ਇਹਨਾਂ ਨੂੰ ਆਪਾਂ ਗਰਮ ਕਰਦੇ ਆ, ਠੰਡੇ ਹੋਏ ਆ ਇਹ, ਤੇ ਗਰਮ ਕਰਕੇ ਫੇਰ ਖਾਂਦੇ ਆ। ਹਾਂਜੀ, ਲਓ ਜੀ, ਟਾਈਮ ਪੰਜ ਵੱਜ ਗਏ ਆ ਤੇ ਅੱਜ ਅਸੀਂ ਬਣਾਉਣੀ ਆ ਦਾਲ ਚੌਲ। ਤੇ ਦਾਲ ਹੈਗੀ ਆ ਜੀ ਮੂੰਗੀ ਦੀ, ਕੱਲੀ ਮੂੰਗੀ। ਤੇ ਪਾਣੀ ਮੈਂ ਪਤੀਲੀ 'ਚ ਪਾ ਲਿਆ ਸੀਗਾ ਤੇ ਨਾਲ ਆਪਾਂ ਬਣਾਉਣੇ ਆ ਚੌਲ, ਬਾਸਮਤੀ ਦੇ ਚੌਲ। ਤੇ ਗੋਭੀ ਆਪਾਂ ਕੱਲ੍ਹ ਨੂੰ ਬਣਾਉਣੀ ਆ, ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ। ਤੇ ਦਾਲ ਆਪਾਂ ਰੱਖਣ ਲੱਗੇ ਹਾਂ ਜੀ ਚੁੱਲ੍ਹੇ 'ਤੇ ਪਤੀਲੀ 'ਚ, ਕਿਉਂਕਿ ਇਹਨੂੰ ਇੰਨਾ ਟਾਈਮ ਨਹੀਂ ਲੱਗਣਾ ਹੈਗਾ, ਇਸ ਕਰਕੇ ਪਤੀਲੀ 'ਚ ਰੱਖ ਲੈਂਦੇ ਹਾਂ। ਤੇ ਨਾਲੇ ਅੱਗ ਸੇਕ ਲਾਂਗੇ, ਰੋਟੀ ਕਿਉਂਕਿ ਬਣਾਉਣੀ ਨਹੀਂ ਹੈਗੀ, ਚੌਲ ਉਬਾਲਣੇ ਹੀ ਆ ਬਸ। ਤੇ ਉਹ ਆਪਾਂ ਦਾਲ ਬਣਾ ਕੇ ਫਿਰ ਉਬਾਲ ਲਵਾਂਗੇ। ਤੇ ਆਹ ਸਮਰ ਦੇ ਪਾਪਾ ਦੁਪਹਿਰੇ ਮੇਥੀ ਲਿਆਏ ਸੀ ਵੱਢ ਕੇ ਮੂਲੀਆਂ ਦੀ, ਉਹ ਪੱਤਿਆਂ ਦੀ ਭੁਰਜੀ ਬਣਾਈ ਸੀਗੀ ਤੇ ਉਹਦੇ ਵਿੱਚ ਪਾਉਣ ਲਈ, ਤੇ ਮੈਂ ਮਾੜੇ ਜਿਹੇ ਪਾਏ ਸੀਗੇ, ਤਾਂ ਜ਼ਿਆਦਾ ਤਾਂ ਨਹੀਂ ਪਾਏ ਫਿਰ ਹੁਣ ਬਾਅਦ 'ਚ।
ਚਲੋ ਭੱਜ ਕੇ ਆ ਗਿਆ ਮੈਂ, ਆ ਗਿਆ ਮੈਂ, ਠਹਿਰ ਲੈ ਜਰੀ ਕੇ। ਮੈਂ ਤੇ ਸਮਰ ਚੱਲੇ ਦੁਕਾਨ ਨੂੰ। ਸਮਰ ਓਏ ਚਾ ਭੱਜ ਕੇ ਚੱਲ ਫੇ, ਭੱਜ ਕੇ, ਦੌੜ ਕੇ, ਦੌੜੋ ਦੌੜੋ ਦੌੜੋ। ਸਮਰ ਆਪਣੀਆਂ ਚੀਜ਼ਾਂ ਲੈ ਕੇ ਭੱਜ ਪਿਆ। ਚਲੋ ਤੁਰਦਾ ਨਹੀਂ ਇਹੋ ਜਲਦੀ, ਪਤਿਆ ਆ ਕੇ ਤੋਰਨਾ ਪੈਂਦਾ ਇਹਨੂੰ, ਨਹੀਂ ਤਾਂ ਕਹਿੰਦਾ ਚੱਕ ਕੇ ਬਸ ਤੁਰੇ ਚਲੋ ਚੱਕ ਕੇ। ਉਹਦੇ ਮੂਹਰੇ ਮੋਟਰਸਾਈਕਲ ਆ ਗਿਆ। ਹੱਪ ਕਰ ਦੇ ਬਹੂ ਨੂੰ। ਦੰਦੀ ਵੱਢ ਦੇਣੀ ਉਹਨੇ। ਚੱਲ ਫੇ ਤੁਰ।
ਹਾਂਜੀ, ਲਓ ਜੀ, ਦਾਲ ਧਰ ਦਿੱਤੀ ਆਪਾਂ ਪਤੀਲੀ 'ਚ ਤੇ ਅੱਗ ਬਲਦੀ ਆ। ਚੌਲ ਰੱਖ ਦਿੱਤੇ ਆ ਤੇ ਅੱਗ ਸੇਕਦੇ ਪਏ ਆ। ਸਮਰ, ਅੱਗ ਸੇਕ ਲਾ, ਅੱਗ ਸੇਕ ਲਾ, ਅੱਗ ਸੇਕ ਲਾ, ਹੱਥ ਸੇਕ ਲੋ, ਪੈਰ ਸੇਕਦਾ,
ਹੱਥ ਸੇਕ, ਹੱਥ ਸੇਕ ਲਓ, ਹੱਥ ਏਦਾਂ ਏਦਾਂ ਹੱਥ
ਹੱਥ ਪੁੱਤ, ਹੱਥ
ਹੱਥ ਹੱਥਾਂ 'ਚ ਬਸ ਕਰ ਪਤਾ ਆ।
ਹੱਥ ਹੂੰ ਪੈਰ ਸੇਕਦਾ ਆ। ਤੇਰਾ ਨੋਜ਼ ਕਿੱਥੇ ਆ? ਨੋਜ਼ ਕਿੱਥੇ ਆ ਤੇਰਾ?
ਹੱਥ ਜਦ ਤੱਕ ਖਾਲੀ ਨਹੀਂ ਹੋਣੇ ਉਦੋਂ ਕੁਛ ਨਹੀਂ ਦੱਸਣਾ।
ਹਾਂ, ਜਦ ਤੱਕ ਦੱਸਣਾ ਨਹੀਂ ਇਹਨੇ। ਨੇ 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 ਕੁੱਕੂ ਜਿਹਾ ਦੇਖ, ਇੱਕ ਇੱਕ ਕਰਕੇ ਚੱਕਦਾ ਨਾ ਪੈਰ।
ਦੋਨੇ ਚੱਕ ਫਿਰ ਡੈਗ ਨਹੀਂ ਜਾਣੀ।
ਆਹੋ, ਇਹ ਵੀ ਉਹਨੂੰ ਪਤਾ ਆ ਮੈਂ ਡਿੱਗ ਜਾਣਾ। ਤੇ ਹਾਂਜੀ, ਇੱਧਰ ਆਪਾਂ ਲੱਗੇ ਆ ਜੀ ਦਾਲ ਨੂੰ ਤੜਕਾ ਲਗਾਉਣ ਤੇ ਦਾਲ ਆਪਣੀ ਬਣ ਗਈ ਸੀਗੀ ਤੇ ਮੈਂ ਕਿਹਾ ਤੜਕਾ ਅੰਦਰ ਲਗਾ ਲੈਂਦੀ ਆ, ਚੱਲ ਚੌਲ ਰੱਖ ਦਿੰਦੇ ਆ ਜਾਨੂੰ, ਇਹਨੂੰ ਕਿਹੜਾ ਬਹੁਤ ਟਾਈਮ ਲੱਗਣਾ ਆ, ਇਸ ਕਰਕੇ। ਤੇ ਇਹਦੇ ਵਿੱਚ ਆਪਾਂ ਹੁਣ ਜੀਰਾ ਜੂਰਾ ਪਾਉਂਦੇ ਆ ਤੇ ਨਾਲੇ ਟਮਾਟਰ ਪਾਉਂਦੇ ਆ। ਅਦਰਕ ਤੇ ਪਿਆਜ਼ ਮੈਂ ਕੱਟ ਲਏ ਆ ਤੇ ਮੰਮੀ ਨੇ ਵੀ ਧਨੀਆ ਲਿਆ ਕੇ ਕੱਟ ਦਿੱਤਾ ਸੀਗਾ ਇੱਧਰ, ਤੇ ਇਹ ਮੈਂ ਧੋ ਕੇ ਹੁਣ ਦਾਲ ਦੇ ਵਿੱਚ ਪਾ ਦਿੰਦੀ ਆ। ਤੇ ਸਮਰ ਬਾਹਰ ਹੁਣ ਹਜੇ ਖੇਲਦਾ ਪਿਆ, ਹਜੇ ਸੁੱਤਾ ਨੀ ਗਾ ਇਹ। ਤੇ ਅੱਜ ਉੱਦਾਂ ਇਹ ਦੁਪਹਿਰੇ ਗਿਆਰਾਂ ਕੁ ਬਾਰਾਂ ਕੁ ਵਜੇ ਸੌਂ ਗਿਆ ਸੀ, ਸਾਢੇ ਕੁ ਗਿਆਰਾਂ ਵਜੇ, ਤਾਂ ਹੁਣ ਸ਼ਾਇਦ ਸੌਂ ਜਾਵੇ ਛੇਤੀ, ਬਾਕੀ ਪਤਾ ਨਹੀਂ, ਅੱਜ ਤਾਂ ਘੁੰਮਦਾ ਫਿਰਦਾ ਆ। ਤੇ ਅੱਗੇ ਨਾ ਇਹ ਸਾਡੇ ਇੱਥੇ ਆਦਮਪੁਰ ਨੇੜੇ ਆ ਨਾ, ਇਸ ਕਰਕੇ ਜਹਾਜ਼ ਜਹੂਜ ਦੀ ਆਵਾਜ਼ ਬਹੁਤ ਆਉਂਦੀ ਆ ਨੇੜੇ ਕਰਕੇ। ਅੱਗੇ ਜਦੋਂ ਜਹਾਜ਼ ਆਉਣਾ ਹਨਾ, ਏਦਾਂ ਆਵਾਜ਼ ਆਉਣੀ ਤਾਂ ਸਮਰ ਨੇ ਡਰ ਜਾਣਾ, ਭੱਜਾ ਹੀ ਆਉਂਦਾ ਹੁੰਦਾ ਸੀ ਸਾਡੇ ਕੋਲ ਨੂੰ ਤੇ ਡਰ ਜਾਂਦਾ ਸੀ। ਹੁਣ ਨਹੀਂ ਡਰਦਾ ਹੈਗਾ। ਅਸੀਂ ਇਹਨੂੰ ਕਹਿ ਦਿੱਤਾ ਇਹਨੂੰ ਬਾਏ ਬਾਏ ਕਰਿਆ ਕਰ ਜਹਾਜ਼ੀ ਨੂੰ, ਤਾਂ ਹੁਣ ਡਰਦਾ ਨੀ ਗਾ। ਨਕਲੀ ਰੋਂਦਾ ਲੈ, ਨਕਲੀ ਰੋਂਦਾ ਤੂੰ ਨੇ ਟਿੰਡਾ ਜਿਹਾ। ਲਓ ਜੀ, ਆਪਾਂ ਜੀਰਾ ਦਿੱਤਾ ਆ ਪਾ ਤੇ ਹੁਣ ਮੈਂ ਇਹਦੇ ਵਿੱਚ ਪਿਆਜ਼ ਤੇ ਅਦਰਕ ਪਾ ਦਿੰਦੀ ਹਾਂ। ਪਲੀਜ਼ ਤੁਸੀਂ ਜਿੰਨੇ ਜਾਣੇ ਵੀ ਸਾਡੇ ਨਾਲ ਜੁੜੇ ਹੋਏ ਆ, ਪਲੀਜ਼ ਸਾਡੇ ਚੈਨਲ ਵੀਡੀਓ ਨੂੰ ਪੂਰਾ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਤੇ ਅੱਗੇ ਤੋਂ ਅੱਗੇ ਸਾਡੇ ਚੈਨਲ ਨੂੰ ਸ਼ੇਅਰ ਕਰਿਆ ਕਰੋ। ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਤੇ ਦਾਲ ਆਪਣੀ ਬਣ ਗਈ ਸੀ। ਇਹ ਹੁਣ ਨਾ ਜਿੱਦਾਂ ਇੱਦਾਂ ਦੀ ਹੈ ਨਾ, ਥੋੜ੍ਹੀ ਜਿਹੀ ਪਈ ਪਈ ਉਹ ਹੋ ਜਾਣੀ ਥੋੜ੍ਹੀ ਗਾੜੀ ਜਿਹੀ, ਇਸ ਕਰਕੇ ਥੋੜ੍ਹੀ ਪਤਲੀ ਜਿਹੀ ਰੱਖੀ ਆ। ਤੇ ਚਲੋ ਜੀ, ਮੈਂ ਇਹਦੇ ਵਿੱਚ ਹੁਣ ਧਨੀਆ ਪਾ ਦੇਵਾਂ ਤੇ ਨਾਲੇ ਟਮਾਟਰ ਕੱਟ ਲਵਾਂ। ਤੇ ਹਾਂਜੀ ਲਓ ਜੀ, ਆਪਣੀ moongi di daal ਬਣ ਕੇ ਹੋ ਗਈ ਆ ਤਿਆਰ। ਦੇਖੋ ਕਿੰਨੀ ਸੋਹਣੀ ਲੱਗਦੀ ਆ ਖਾਣ ਨੂੰ, ਹਜੇ ਪਤਾ ਨਹੀਂ ਲੂਣ ਮਿਰਚ ਦਾ, ਤੇ ਦੇਖਣ ਲਈ ਤਾਂ ਬਹੁਤ ਜ਼ਿਆਦਾ ਟੇਸਟੀ ਆ ਲੱਗਦੀ ਪਈ ਆ। ਤੇ ਵੈਸੇ ਵੀ ਨਾਲੇ ਜੇ ਦੇਖਣ ਨੂੰ ਸੋਹਣੀ ਲੱਗੇ ਤਾਂ ਫਿਰ ਚੀਜ਼ ਖਾਣ ਨੂੰ ਵੀ ਜੀਅ ਕਰਦਾ, ਵਧੀਆ ਲੱਗਦੀ ਆ। ਸਮਰ ਦੇਖੋ ਕਿੰਨੀਆਂ ਸ਼ਰਾਰਤਾਂ ਕਰਦਾ ਹੈ,
ਅੱਛਾ ਅੱਛਾ। ਹੂੰ ਹੂੰ।
ਬਹੁਤ ਸ਼ਰਾਰਤੀ ਬੱਚਾ ਬਣੀ ਜਾਂਦਾ ਇਹ।
ਆਹੋ ਜਦੋਂ ਹਾਂ। ਹੂੰ। ਆਹੋ ਤਾਂ ਹੋਰ ਕੀ ਆ। ਹਾਂ ਹਾਂ।
ਓਏ।
ਹੋਰ ਕੰਮ ਤੇ ਹੀ ਆ।
ਪਹਿਲੀ ਵਾਰ ਅੱਜ। ਹਾਂਜੀ ਲਓ ਜੀ, ਟਾਈਮ ਦਸ ਵੱਜ ਗਏ ਆ ਤੇ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਸੀਗੇ। ਤੇ ਸਮਰ ਨੂੰ ਸਲਾਉਣ 'ਚ ਨੂੰ ਕਿੰਨਾ ਹੀ ਟਾਈਮ ਲੱਗ ਗਿਆ। ਇਹਨੂੰ ਕਾਰਟੂਨ ਦਿਖਾਓ ਕਰ ਐਲਤਾਂ ਕਰਦਾ ਸੀ ਇਹ, ਮਸੀਂ ਸਲਾਇਆ ਇਹਨੂੰ। ਹੁਣ ਵੀ ਹਿਲਦਾ ਜਿਹਾ। ਸੋ ਜਾ ਸੋ ਜਾ, ਨਾ ਕਰੋ, ਅੱਖਾਂ 'ਚ ਆ ਜਾਂਦੀ। ਤੇ ਹਾਂਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।